ਭਾਈ ਜੀ ਫਰੀਦਕੋਟ ਵਾਸੀਆਂ ਦਾ ਤੇ ਵਿਦੇਸ਼ਾਂ ਵਿੱਚ ਦੇਸ਼ ਵਿਦੇਸ਼ ਵਿੱਚ ਵੱਸਦੇ ਸਮੂਹ ਸਿੱਖਾਂ ਦਾ ਮੈਂ ਧੰਨਵਾਦ ਕਰਨਾ ਚਾਹੁੰਗਾ ਜਿਨ੍ਹਾਂ ਨੇ ਮੇਰੀ ਫਾਈਨੈਂਸ਼ੀਅਲੀ ਤੇ ਮੈਂਟਲ ਮਤਲਬ ਫਿਜ਼ੀਕਲੀ ਵੀ ਜਿਵੇਂ ਤੁਰ ਫਿਰ ਕੇ ਤੇ ਹਰ ਇੱਕ ਤਰ੍ਹਾਂ ਨਾਲ ਮੇਰੀ ਮਦਦ ਕੀਤੀ ਹੈ ਮੈਂ ਉਹ ਸਾਰਿਆਂ ਦਾ ਧੰਨਵਾਦ ਕਰਨਾ ਚਾਹੂੰਗਾ ਬਹੁਤ ਬਹੁਤ ਧੰਨਵਾਦ ਜੀ ਮੁੰਡਿਆਂ ਨੇ ਬਹੁਤ ਖਾਸ ਕਰ ਮੁੰਡਿਆਂ ਦਾ ਜਿਨ੍ਹਾਂ ਨੇ ਧੁੱਪ ਦੀ ਗਰਮੀ ਨਹੀਂ ਦੇਖੀ 45 46 ਡਿਗਰੀ ਟੈਂਪਰੇਚਰ ਦੇ ਵਿੱਚ ਵੀ ਉਹ ਮੋਟਰਸਾਈਕਲ ਤੇ ਬਹੁਤ ਘੁੰਮੇ ਆ ਜੀ ਇਹ ਤਾਂ ਮੈਨੂੰ ਹੀ ਪਤਾ ਭਈਓ ਮੈਂ ਤਾਂ ਦੇਖਿਆ ਨਹੀਂ ਗਰਮੀ ਦੇ ਵਿੱਚ ਕੋਈ ਪਰਵਾਹ ਨਹੀਂ ਉਹਨਾਂ ਨੂੰ ਮੈਂ ਦਿਲੋਂ ਧੰਨਵਾਦ ਕਰਦਾ ਜਦਕਿ ਮੈਂ ਇਹ ਸਮਝਦਾ ਵੀ ਧੰਨਵਾਦ ਅੱਖਰ ਬਹੁਤ ਛੋਟਾ ਹੈ ਉਸ ਦੇ ਅੱਗੇ ਧੰਨਵਾਦ ਕੋਈ ਮੈਨ ਨਹੀਂ ਰੱਖਦਾ ਪਰ ਚਲੋ ਕੋਈ ਨਹੀਂ ਮੈਂ ਉਹਨਾਂ ਨੂੰ ਬਹੁਤ ਬਹੁਤ ਦਿਲੋਂ ਧੰਨਵਾਦ ਆਈ ਸਿੱਖ ਪੰਥ ਨਾਲ ਜੁੜੇ ਬਹੁਤ ਵੱਡੇ ਮੁੱਦੇ ਨੇ ਜਿਨ੍ਹਾਂ ਵਿੱਚ ਪਿਆਰ ਦੀ ਗੱਲ ਕਰੀਏ ਸਿੱਖ ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਕਰੀਏ ਇਸ ਤਰ੍ਹਾਂ ਪੰਜਾਬ ਵਿੱਚ ਨਸ਼ੇ ਦਾ ਵੱਡਾ ਮੁੱਦਾ ਇਹਨਾਂ ਸਾਰਨ ਕਿਸਤਾਂ ਟੈਕਲ ਕਰੋਗੇ ਉੱਥੇ ਆਵਾਜ਼ ਕਿਸ ਹਾਂ ਪੀਟੋ ਜਿ ਪਹਿਲਾ ਤਾਂ ਨਾ ਜੀ ਅਸੀਂ ਪਾਰਲੀਮੈਂਟ ਦੇ ਵਿੱਚ ਜਾ ਕੇ ਮੈਂ ਜਿਹੜੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਹੁੰਦੀ ਹੈ ਮੈਂ ਚਾਹਾਂਗਾ ਕਿ ਇਸ ਦੇ ਉੱਤੇ 302 ਦਾ ਪਰਚਾ ਹੋਣਾ ਚਾਹੀਦਾ ਹੈ ਜਿਹੜਾ ਬੇਅਦਬੀ ਕਰਦਾ ਕਿਉਂਕਿ ਗੱਲ ਇਹ ਹੈ ਜੀ ਜਿਹੜਾ ਕਰਦਾ ਉਹਨੂੰ ਕੋਈ ਕਹਿ ਦਿੰਦੇ ਆ ਜੀ ਇਹ Mentally upset ਹੈ ਜੇ Mentally upset ਹੈ ਤਾਂ ਮਹਾਰਾਜ ਦੀ ਬੇਅਦਬੀ ਕਰਨੀ ਹੈ ਕੋਈ ਸ਼ੋਰ ਕਰ ਲਵੇ ਸਮਝ ਗਏ ਨਾ ਗੱਲ ਹੋਰ ਬਹੁਤ ਕੁਝ ਹੈ ਹੋਰ ਕਰ ਲਵੇ ਤੇ ਮਹਾਰਾਜ ਦੀ ਬੇਅਦਬੀ ਕਰਨੀ ਹੈ ਇਹ ਕੋਈ Mentally upset ਨਹੀਂ ਹੁੰਦੇ ਇਹ ਜਾਣ ਪੂਰਵਕ ਜਾਣ ਬੁੱਝ ਕੇ ਸਾਡਾ ਮਤਲਬ ਸੈਂਟੀਮੈਂਟਸ ਨੂੰ ਸਿੱਖਾ ਨਹੀਂ ਸੈਂਟੀਮੈਂਟਸ ਨੂੰ ਹਰਟ ਕਰਨਾ ਚਾਹੁੰਦੇ ਸਰ ਰਾਜਨੀਤਿਕ ਪਾਰਟੀਆਂ ਨੇ ਬੇਅਦਬੀ ਮਾਮਲੇ ਨੂੰ ਮੁੱਦਾ ਬਣਾਇਆ ਇਸ ਤੋਂ ਪਹਿਲਾਂ ਗੱਲ ਕਰੀਏ ਤਾਂ ਕਾਂਗਰਸ ਸਰਕਾਰ ਸੱਤਾ ਵਿੱਚ ਆਈ ਆਮ ਆਦਮੀ ਪਾਰਟੀ ਵੀ ਇਸੇ ਮੁੱਦੇ ਨੂੰ ਲੈ ਕੇ ਪਰ ਹੱਲੇ ਤੱਕ ਵੀ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਸਜ਼ਾਵਾਂ ਨਹੀਂ ਮਿਲ ਚੁੱਕੀਆਂ ਗੱਲ ਬਣਾ ਲੈਣੀ ਹੈ ਵਾਅਦੇ ਕਰਦੇ ਆਂ ਅਸੀਂ 10 ਦਿਨਾਂ ਦੇ ਵਿੱਚ ਨਿਬੇੜ ਦਾਂਗੇ ਅਸੀਂ ਮਹੀਨੇ ਦੀ ਸਜਾਵਾ ਦਾਂਗੇ ਜਦੋਂ ਪਾਵਰ ਦੇ ਵਿੱਚ ਆ ਜਾਂਦੇ ਆਂ ਫਿਰ ਮੁੜ ਕੇ ਗੱਲ ਵੀ ਨਹੀਂ ਕਰਦੇ ਪਤਾ ਹੀ ਨਹੀਂ ਇਹਨਾਂ ਨੂੰ ਕੀ ਹੈ ਕਿ ਇਹਦਾ ਰੱਬ ਜਾਣਦਾ ਹੈ ਜਦਕਿ ਇਹ ਇੰਨਾ ਕੁਝ ਕਹਿੰਦਾ ਸੀ ਭਗਵੰਤ ਮਾਨ ਮੈਂ ਤਾਂ 10 ਦਿਨਾਂ ਚ ਹੀ ਅੰਦਰ ਕਰ ਦੂੰਗਾ ਮੈਂ ਸੌਂ ਖਾਣਾ ਮੈਂ ਦੋ ਦਿਨਾਂ ਚ ਹੀ ਨਸ਼ਾ ਮਕਾ ਦੂੰਗਾ ਹੁਣ ਹੋਰ ਤਾਂ ਹੋਰ ਉੱਥੋਂ ਜਿਹੜਾ ਐਮਐਲਏ ਆ ਆਪਣਾ ਉਹ ਬੀਜੇ ਪ੍ਰਤਾਪ ਅਮਰਿਤਸਰ ਦਾ ਉਹ ਕਹਿੰਦਾ ਵੀ ਪਹਿਲਾਂ ਹੋਰਾਂ ਦਾ ਚੱਡ ਉਹ ਵਿਕਦਾ ਸੀ ਹੁਣ ਕੋਣ ਰਾਗਵ ਚੱਡਾ ਦਾ ਚਿੱਟਾ ਵਿਕਦਾ ਸਿੱਧਾ ਸਿੱਧਾ ਜੀ ਆਪਣੇ ਹਾਂ ਆਪ ਆਪ ਦੇਤੇ ਅਲੀਗੇਸ਼ਨ ਐਕਚੁਅਲੀ ਨਾ ਇਹਨਾਂ ਨੇ ਕਿਸੇ ਦਾ ਭਲਾ ਨਹੀਂ ਕਰਦੇ ਕਿਉਂਕਿ ਆਮ ਆਦਮੀ ਪਾਰਟੀ ਨੂੰ ਪਤਾ ਵੀ ਅਸੀਂ ਇੱਕ ਵਾਰੀ ਮੈਜੋਰਟੀ ਚ ਆ ਗਏ ਅਸੀਂ ਦੁਬਾਰਾ ਨਹੀਂ ਆਉਣਾ ਕਿਉਂਕਿ ਇਹਨਾਂ ਦੀ ਖੁਦ ਦੀ ਕ੍ਰੈਡਿਬਿਲਟੀ ਜ਼ੀਰੋ ਹੈ ਇਹ ਸਿਰਫ ਕਾਂਗਰਸ ਇਹ ਇਹ ਗੱਲ ਸਮਝ ਗਏ ਆ ਵੀ ਸਾਡੇ ਉਹ ਜਿਹੜੀਆਂ ਵੋਟਾਂ ਪਈਆਂ ਉਹ ਸਿਰਫ ਬਾਦਲ ਤੇ ਕਾਂਗਰਸ ਦਾ ਵਿਰੋਧ ਹੈ ਲੋਕਾਂ ਕੋਲ ਇਹ ਰਾਹ ਨਹੀਂ ਸੀ ਨਹੀਂ ਤਾਂ ਦੇਖੋ ਜੀ ਮੌਜੂਦਾ ਸੀਐਮ ਨੌ ਉਹਦੇ ਐਮਐਲਏ ਸਭ ਤੋਂ ਖਾਸ ਮਿੱਤਰ ਸੀਐਮ ਦਾ ਤੇ ਮੈਂ ਜਿਆਦਾ ਕਿ ਉਹਨੂੰ ਹਰਾਤਾ ਇਹ ਇਹ ਕੀ ਦਰਸਾਉਂਦਾ ਇਹ ਦਰਸਾਉਂਦਾ ਕਿ ਇਹਨਾਂ ਦੀ ਕੋਈ ਕ੍ਰੈਡੀਬਿਲਟੀ ਨਹੀਂ ਹੈ ਇਹਨਾਂ ਨੂੰ ਕੋਈ ਮੋਹ ਨਹੀਂ ਹੈ ਲੋਕਾਂ ਨੂੰ ਇਹਨਾਂ ਨਾਲ ਉਹ ਤਾਂ ਸਿਰਫ ਇੱਕ ਕਾਂਗਰਸ ਤੇ ਬਾਦਲ ਨੂੰ ਪੰਜਾਬ ਚੋਂ ਕੱਢਣ ਵਾਸਤੇ ਇਹਨਾਂ ਨੂੰ ਵੋਟਾਂ ਪਾਈਆਂ ਸੀ ਭਾਈ ਅੰਮ੍ਰਿਤਪਾਲ ਸਿੰਘ ਵੀ ਤੁਹਾਡੇ ਨਾਲ ਨਾਲ ਬਹੁਤ ਵੱਡੀ ਮਾਰਜ ਨਾਲ ਜਿੱਤ ਕਰ ਚੁੱਕਿਆ ਹੈ ਕੀ ਲੱਗਦਾ ਹੈ ਕਿ ਪੰਜਾਬ ਦੇ ਲੋਕ ਕੀ ਸੋਚਦੇ ਨੇ ਕੀ ਆਈਸ਼ਾ ਜਿਹੜੀ ਰੱਖਈਆਂ ਕੀ ਛਾਵੇਂ ਰੱਖ ਕੇ ਤੁਹਾਡੇ ਦੇ ਇਹਨਾਂ ਨੇ ਭਰੋਸਾ ਕਿੱਤੋਂ ਨਾ ਮੈਂ ਜੀ ਆਹੀ ਯਾਰ ਵੀ ਮੈਂ ਜਿਹੜੀ ਤੁਹਾਨੂੰ ਗੱਲ ਕਹੀ ਹੈ ਵੀ ਇਹ ਭਰੋਸਾ ਹੈ ਲੋਕਾਂ ਨੂੰ ਵੀ ਜਿਹੜੀਆਂ ਮਹਾਰਾਜ ਦੀ ਬੇਅਦਬੀ ਦਾ ਨਸ਼ਿਆਂ ਦਾ ਤੇ ਜਿਹੜੇ ਆ ਮੁੰਡੇ ਆ ਡਿਬਰੂਗੜ੍ਹ ਕਿ ਬਈ ਜਿਹੜੇ ਕੋਈ ਵੀ ਆ ਮੁੱਦੇ ਆ ਇਹਨਾਂ ਦੇਖੋ ਗੱਲ ਪਤਾ ਕੀ ਹੈ ਮੁੰਡਿਆਂ ਤੇ ਐਨਐਸਏ ਲਾਤਾ ਦਿੱਤੀ ਪਰ ਇਹਨਾਂ ਕੋਲੇ ਕੁਝ ਬਰਾਮਤ ਤਾਂ ਨਹੀਂ ਹੋਇਆ ਕੋਈ ਅਮੂਨੇਸ਼ਨ ਨਹੀਂ ਬਰਾਮਦ ਹੋਇਆ ਕੋਈ ਆਮ ਨਹੀਂ ਬਰਾਮਦ ਹੋਇਆ ਕੋਈ ਨਹੀਂ ਨਾ ਤੋਂ ਹੋਰ ਤਾਂ ਹੋਰ ਕੋਈ ਲਿੰਕ ਵੀ ਨਹੀਂ ਬਰਾਮਦ ਹੋਇਆ ਇਹਨਾਂ ਦਾ ਕਿਸੇ ਨਾਲ ਠੀਕ ਹੈ ਨਹੀਂ ਪਰ ਫਿਰ ਵੀ ਐਨਐਸਏ ਲਾਤੀ ਇਹ ਕਿਉਂ ਕਿਉਂਕਿ ਇਹ ਸਿਰਫ ਪੰਜਾਬ ਦੇ ਨਸ਼ਿਆਂ ਨੂੰ ਨਸ਼ੇ ਮੁੰਡਿਆਂ ਨੂੰ ਨਸ਼ੇ ਛਡਾਉਣੇ ਆ ਤੇ ਸਿੱਧੇ ਰਾਹੀ ਲਾਉਣੇ ਜਿਹੜਾ ਪੰਜਾਬ ਦਾ ਭਲਾ ਚਾਹੁੰਦਾ ਹੈ ਉਹਦੇ ਨਾਲ ਉਹ ਫਿਰ ਉਹ ਸੈਂਟਰ ਦਾ ਦੁਸ਼ਮਣ ਅੱਗੇ ਜਾ ਕੇ ਐਨਡੀਆ ਦਾ ਹਿੱਸਾ ਬਣਨ ਜਾ ਰਹੇ ਹੋ ਤੁਸੀਂ ਸੋਚਿਆ ਇਸ ਬਾਰੇ ਜਾਂ ਕੀ ਕਰਦੇ ਹੋ ਜੀ ਦੇਖੋ ਮੈਂ ਇੰਡੀਪੈਂਡੈਂਟ ਹਾਂ ਮੇਰੇ ਤੇ ਕਿਸੇ ਦਾ ਦਬਾਅ ਨਹੀਂ ਹੈ ਠੀਕ ਹੈ ਜੀ ਮੈਂ ਸਿਰਫ ਆਪਣੇ ਆਪਣੇ ਹਲਕੇ ਦੇ ਲੋਕਾਂ ਨਾਲ ਸਲਾਹ ਕਰੂੰਗਾ ਵੀ ਆਪਾਂ ਨੂੰ ਕਿਸੇ ਦੀ ਮਦਦ ਕਰਨੀ ਚਾਹੀਦੀ ਹੈ ਜਾਂ ਨਹੀਂ ਕਰਨੀ ਚਾਹੀਦੀ ਜੇ ਮਨਾ ਕਰਨਗੇ ਤਾਂ ਆਪਾਂ ਕਿਸੇ ਨੂੰ ਵੀ ਵੋਟ ਨਹੀਂ ਦੇਵਾਂਗੇ